ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪ੍ਰੀਤ ਵਲੌਗ ਦੇ ਵਿੱਚ। ਲਓ ਵੀ ਮਿੱਤਰੋ, ਅੱਜ ਬੰਨ੍ਹਦੇ ਆ ਗੰਨਾ। ਕਰੋ ਦਾ ਚੈੱਕ ਆਪਣੇ ਗੰਨੇ ਦੀ ਗਰੋਥ 099। ਅੱਜ ਬੰਨ੍ਹਦੇ ਆ ਜੀ ਗੰਨਾ। ਆ ਬਾਈ 3 ਫੁੱਟਾ ਬੈੱਡਾਂ ਦੇ ਬੀਜਿਆ ਹੋਇਆ, ਬਹੁਤ ਵਧੀਆ 3 ਫੁੱਟ ਦੀ ਗਰੋਥ ਤੇ ਆ ਗੰਨਾ। ਦੇਖੋ ਆਪਣੇ ਗੰਨੇ ਦੀ ਗਰੋਥ ਚੈੱਕ ਕਰੋ, 099। ਇਹ ਵਿੱਚ ਨੂੰ 2.5-3 ਫੁੱਟ ਜਗ੍ਹਾ ਹੈ ਨਾ, ਵਿੱਚ ਨੂੰ ਖਾਲੀ ਛੱਡੀ ਹੋਈ ਆਪਾਂ ਨੇ 3 ਫੁੱਟ ਦੀ ਬਾਈ, ਉਹਦੇ ਤੇ ਬੀਜਿਆ ਹੋਇਆ ਆਪਾਂ ਨੇ 099। ਅੱਜ ਬੰਨ੍ਹ ਰਹੇ ਹਾਂ ਮੇੜੇ ਗੰਨੇ ਦੇ, ਕਰੋ ਚੈੱਕ। ਦੇਖੋ ਜੀ ਗੰਨਾ ਆਪਣਾ 099 ਆ, ਪਰਾਂ ਆਪਣਾ 18 ਲਾਇਆ ਵਾ। ਇਹ ਬਈ ਆਪੇ ਬੰਨ੍ਹ ਦਿੰਦੇ ਹੁੰਦੇ ਆ ਅਸੀਂ, ਫਿਰ ਬਈਆਂ ਦਾ ਆ, ਬਈਆਂ ਤੇ ਬਣਾ ਲੈਂਦੇ ਆ, ਤੀਏ ਚੌਥੇ ਦਿਨ ਹੀ ਖੁੱਲ ਜਾਂਦਾ, ਮਾੜੀ ਜਿਹੀ ਹਵਾ ਆ ਜਾਂਦੀ ਆ। ਆਪਾਂ ਬਾਈ ਹੇਠ ਤੋਂ ਨਾ ਜੜ੍ਹਾਂ ਤੋਂ ਜਿਹੜੇ ਆ ਹੁੰਦੀਆਂ ਪੱਤੀਆਂ ਆ, ਸੁੱਕੀਆਂ ਪੱਤੀਆਂ ਨਾਲ ਗੰਨਾ ਬੰਨ੍ਹਦੇ ਆ। ਇਹ ਬਾਈ ਸਿਰੇ ਤੱਕ ਵੀ ਟੁੱਟਦਾ ਨਹੀਂ ਹੈਗਾ, ਬਹੁਤ ਵਧੀਆ। ਇਹ ਹੇਠ ਤੋਂ ਬੰਨ੍ਹ ਲੈਂਦੇ ਹਾਂ ਅਸੀਂ ਬਾਈ, ਆਪੇ 2-2 ਘੰਟੇ ਲਾ ਦਿੰਦੇ ਹੁੰਦੇ ਆ। ਬਈਆਂ ਦਾ ਤਾਂ ਫਿਰ ਤੁਹਾਨੂੰ ਪਤਾ ਬੰਨ੍ਹਿਆ ਵਾ ਬਾਈ ਰਹਿੰਦਾ ਨਹੀਂ ਹੈਗਾ, ਖੁੱਲ੍ਹ ਜਾਂਦਾ ਹੈ ਨਾ। ਕਰੋ ਚੈੱਕ, ਇਹ ਆਪਣਾ 3 ਫੁੱਟ ਪਰ ਬੀਜਿਆ ਵਾ 099 ਆ। ਤੇ ਇੱਧਰ ਪਰਲੇ ਪਾਸੇ ਦੂਆ ਕਿੱਲਾ ਆਪਣਾ 18 ਦਾ, ਉੱਧਰਲੀ ਸਾਈਡ ਆ, ਇਹ 99 ਆ ਬਾਈ। ਇਹਦਾ ਵੀ ਰਿਜ਼ਲਟ ਪਿਛਲੇ ਸਾਲ ਲਵੇਰਾ ਸੀਗਾ, ਐਤਕੀ ਚਲੋ ਮੁੱਢਾ। ਪਿਛਲੇ ਸਾਲ ਵੀ ਆਪਣਾ 400 450 ਕ੍ਰੋਸ ਹੋ ਗਿਆ ਤਾਂ ਕਿੱਲੇ ਦਾ। ਤੇ ਬਾਕੀ ਬਾਈ ਗਰਮੀ ਬਹੁਤ ਆ ਵਿੱਚ, ਅੱਜ ਥੋੜ੍ਹੀ ਚਲੋ ਹਵਾ ਚੱਲਦੀ ਆ। ਹੁਣ ਤੁਸੀਂ ਗਰੋਥ ਚੈੱਕ ਕਰੋ ਗੰਨੇ ਦੀ, ਪੂਰੀ ਵਧੀਆ ਗਰੋਥ ਆ। ਤੇ ਉੱਧਰ 18 ਐਤਕੀ ਦੇਖਦੇ ਹਾਂ, ਐਤਕੀ ਦੂਏ ਸਾਲ ਵਾਲਾ ਐਤਕੀ ਕੀ ਝਾੜ ਦਿੰਦਾ। ਐਤਕੀ ਮੈਨੂੰ ਲੱਗਦਾ ਵੀ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਵਧੀਆ ਹੀ ਆ ਗੰਨਾ। ਇਹ ਬਾਈ ਵਿੱਚ ਕਬਾੜ ਹੋ ਗਿਆ ਸੀ, ਚਲੋ ਕਬਾੜ ਦੀ ਸਪਰੇਅ ਸਪਰੂ ਕਰੀ। ਇਹ ਕਾਹਨੂੰ ਹੁੰਦਾ, ਇੱਧਰੋਂ ਬਾਈ ਪਾਣੀ ਪੂਣੀ ਪਈ ਜਾਂਦਾ ਮਾੜਾ ਮੋਟਾ ਜੀਰੀ ਦਾ, ਉਹਦੇ ਕਰਕੇ ਕਬਾੜ ਹੋ ਗਿਆ ਤਾ ਗੰਨੇ 'ਚ। ਪਰ ਤੁਸੀਂ ਚੈੱਕ ਕਰੋ ਗੰਨਾ ਫੇਰ ਵੀ ਚਲੋ ਆਪਣਾ ਬਹੁਤ ਵਧੀਆ ਹੋ ਗਿਆ, ਦੂਏ ਸਾਲ ਵਾਲਾ ਗੰਨਾ ਬਾਈ ਇਹ। ਤੇ ਪਰਲੇ ਪਾਸੇ 18 ਲੱਗਿਆ ਵਾ, ਉਹ ਹਜੇ ਲਵੇਰਾ। ਕੀ ਦੇਖਦੇ ਆ ਇਹਦੀ ਕਿ ਤਾਂ ਚੜ੍ਹਦੇ ਸਿਆਲ ਹੀ ਪਰਚੀਆਂ ਆ ਜਾਣਗੀਆਂ, ਜਾਣੀ ਕਿ ਦਸੰਬਰ ਦੇ ਵਿੱਚ। ਐਤਕੀ ਬਾਈ ਦਸੰਬਰ 'ਚ ਸੱਟ ਦਾਂਗੇ ਆਪਾਂ, ਆਪਾਂ ਨੂੰ ਗਾਹਾਂ ਨੂੰ ਇਹ ਵਾਹ ਦੇਣਾ। ਜੇ ਆਪਾਂ ਹੁਣ ਨਹੀਂ, ਅਸੀਂ ਪਹਿਲਾਂ ਯਾਨੀ ਕਿ ਫਰਵਰੀ ਦੇ ਵਿੱਚ ਪਰਚੀਆਂ ਲਾਉਂਦੇ ਤੇ ਵੀ ਆਪਣਾ, ਨਹੀਂ ਤਾਂ ਕੀ ਚੱਕਰ ਆ ਫਰਵਰੀਆਂ 'ਚ ਪਰਚੀ ਲਾਉਣ ਦਾ ਇਹ ਫਾਇਦਾ ਬਾਈ, ਫਿਰ ਜਿਹੜਾ ਬਾਅਦ 'ਚੋਂ ਕੋਰਾ ਨਹੀਂ ਤਾਂ ਫੁੱਟਣ ਨਹੀਂ ਦਿੰਦਾ ਗੰਨੇ ਨੂੰ। ਜੇ ਆਪਾਂ ਜਨਵਰੀ 'ਚ ਵੱਢ ਲਈਏ ਗੰਨਾ, ਫਿਰ ਕੋਰਾ ਮਾਰ ਦਿੰਦਾ ਹੈ ਨਾ ਗੰਨੇ ਨੂੰ। ਇਸ ਕਰਕੇ ਅਸੀਂ ਬਾਈ ਫਰਵਰੀ ਦੇ ਵਿੱਚ ਪਰਚੀਆਂ ਲਾਉਂਦੇ ਹੁੰਦੇ ਤੇ ਜਿਹੜਾ ਲਵੇਰਾ ਗੰਨਾ ਗਾਹਾਂ ਨੂੰ ਮੁੱਢਾ ਰੱਖਣਾ ਵੀ ਜਿਹੜਾ ਹੁਣ ਇਹ ਆਪਾਂ ਇਹ ਤਾਂ ਹੁਣ ਚਲੋ ਦੂਏ ਸਾਲ ਵਾਲਾ ਹੋ ਗਿਆ, ਗਾਹਾਂ ਨੂੰ ਬਾਈ ਵਾਹ ਦਾਂਗੇ। ਤਾਂ ਕਰਕੇ ਐਤਕੀ ਚੜ੍ਹਦੇ ਮਿੱਲ ਚੱਲਦੀ ਸਾਰੇ ਆਪਾਂ ਨੂੰ ਇਹਦੀਆਂ ਪਰਚੀਆਂ ਮਿਲ ਜਾਣੀਆਂ 099 ਦੀਆਂ। ਅਤੇ ਕਰੋ ਚੈੱਕ, ਫਿਰ ਗਾਹਾਂ ਨੂੰ ਆਪਾਂ ਇਹਨੂੰ ਵਾਹ ਦਾਂਗੇ ਬਾਈ। ਤਾਂ ਕਰਕੇ ਇਸ ਕਰਕੇ ਅਸੀਂ ਵੀ ਇਹਨੂੰ ਦਸੰਬਰ 'ਚ ਵੱਢ ਲੈਣਾ, ਕਿਉਂ ਜੇ ਤਾਂ ਆਪਾਂ ਰੱਖਣਾ ਹੁੰਦਾ ਫਿਰ ਤਾਂ ਆਪਾਂ ਵੱਢਦੇ ਬਾਈ ਫਰਵਰੀ ਦੇ ਵਿੱਚ। ਇਹ ਆਪਾਂ ਨੇ ਐਤਕੀ ਵਾਹਣਾ ਗੰਨਾ, ਤਾਂ ਕਰਕੇ ਆਪਾਂ ਨੂੰ ਦਸੰਬਰ ਦੇ ਵਿੱਚ ਇਹਦੀਆਂ ਪਰਚੀਆਂ ਮਿਲ ਜਾਣੀਆਂ ਨੇ। ਬਾਕੀ ਮਿੱਲ ਵਾਲੇ ਸਰਵੇਅਰ ਬਾਈ ਉਹਨੀ ਮਾਰ ਕੇ ਜਾਂਦੇ ਨੇ, ਮਨਜੀਤ ਉਹਨੀ ਗੇੜਾ, ਕਹਿੰਦੇ ਸੀ ਅੱਜ ਕੱਲ੍ਹ ਆਵਾਂਗੇ, ਚੈੱਕ ਕਰਕੇ ਜਾਣਾ ਗੰਨਾ। ਮਹਾਂ ਜੀ welcome ਆ, ਜਦੋਂ ਮਰਜ਼ੀ ਆਇਓ ਹੈ ਨਾ। ਚਲੋ ਵੈਸੇ ਵਧੀਆ ਬਾਈ, ਫਿਰ ਵੀ ਜੇ ਆਪਾਂ ਲਾਈਏ ਤਾਂ ਕਣਕ ਜੀਰੀ ਨਾਲੋਂ ਐਡੀ ਮਾੜੀ ਖੇਤੀ ਨਹੀਂ ਹੈਗੀ। ਥੋੜ੍ਹੀ ਇੱਕ ਲੇਬਰ ਦੀ ਦਿੱਕਤ ਆਉਂਦੀ ਹੈ, ਚਲੋ ਲੇਬਰ ਆਪਣੇ ਕੋਲ ਹੈਗੀ ਆ ਆਪਣੇ ਬੰਦਿਆਂ ਕੋਲ, ਤਾਂ ਕਰਕੇ ਚੱਲੀ ਜਾਂਦਾ ਕੰਮ। ਫਿਰ ਆਇਆ ਨਾ ਕਿੱਲੇ ਦੋ ਕਿੱਲੇ ਨਾਲ ਬਾਈ ਕੁਛ ਨਹੀਂ ਬਣਦਾ, ਫਿਰ ਲੇਬਰ ਵੀ ਨਹੀਂ ਆਉਂਦੀ। ਇਸ ਕਰਕੇ 3-4 ਕਿੱਲੇ ਆਪਣੇ ਕੋਲ ਨੇ ਅਤੇ 6-7 ਕਿੱਲੇ ਆਪਣੇ ਮਿੱਤਰ ਕੋਲ ਨੇ, ਨਾਲ ਹੀ ਪਿੰਡ ਆ। ਇਸ ਕਰਕੇ ਫਿਰ ਆਪਣਾ ਲੇਬਰ ਦਾ ਸਿਸਟਮ ਓਕੇ ਚੱਲੀ ਜਾਂਦਾ। ਬਾਕੀ ਬਾਈ ਤੁਹਾਨੂੰ ਦਿਖਾਉਂਦੇ ਹਾਂ ਆਹ 31 ਜੀਰੀ। ਆਪਣੇ ਵੈਸੇ ਬੌਨੇ ਬੁੱਝੇ ਦੀ ਐਡੀ ਸ਼ਿਕਾਇਤ ਨਹੀਂ ਆਈ, ਜਿਵੇਂ ਲੋਕਾਂ ਦੇ ਆਪਾਂ ਕਹਿੰਦੇ ਹਾਂ ਵੀ ਬਹੁਤ ਸ਼ਿਕਾਇਤ ਆ 31 ਦੇ ਵਿੱਚ। ਤੁਸੀਂ ਕਰੋ ਚੈੱਕ, ਆਪਣੇ ਜੇ ਹੈਗਾ ਤਾਂ 2-4% ਹੀ ਆ, ਨਹੀਂ ਆਪਣੇ ਇਹ 31 ਬੀਜ ਆ, ਇਹਦੇ ਵਿੱਚ ਆਪਣੇ ਐਡੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਖੜ੍ਹਿਆ। ਜ਼ਿਆਦਾ ਫਿਰ ਅਸੀਂ ਥੋੜ੍ਹਾ ਲੇਟ ਲਾਇਆ ਆਮ ਝੋਨਿਆਂ ਨਾਲੋਂ, ਜਿਵੇਂ ਲੋਕਾਂ ਦੇ ਆ ਉਹਨਾਂ ਦੇ ਤਾਂ ਦਿੱਕਤ ਆਈ ਹੈ ਜਿਨ੍ਹਾਂ ਨੇ ਗੇਤੀ ਲਾਈ ਹੋਈ ਤੀ, ਆਪਾਂ ਨੇ ਬਾਈ ਪਛੇਤੀ ਜੀਰੀ ਲਾਈ ਤੀ। ਇਸ ਕਰਕੇ ਆਪਣੇ 31 'ਚ ਵੀ ਕੋਈ ਪ੍ਰੋਬਲਮ ਨਹੀਂ, ਹੋਰਾਂ 'ਚ ਖੇਤਾਂ 'ਚ ਵੀ ਆਪਣੇ ਐਡੀ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਬਾਈ ਆਹ ਦੇਖੋ ਕਿੰਨੂਆਂ ਦਾ ਪੇਡਾ, ਇਹ ਪਿਛਲੇ ਸਾਲ ਲਾਇਆ ਤੀ ਆਪਾਂ ਲਿਆ ਕੇ, ਇਹਦੇ ਪਿਛਲੇ ਸਾਲ ਕਿੰਨੂ ਲੱਗੇ ਤੀ। ਅਤੇ ਬਾਕੀ ਜੀਰੀ ਦੀ ਰਿਪੋਰਟ ਆਪਣੀ ਓਕੇ ਆ। ਬਾਕੀ ਕੱਲ੍ਹ ਨੂੰ ਤੁਹਾਨੂੰ ਉੱਧਰਲੀ ਜੀਰੀ ਵੀ ਦਿਖਾਵਾਂਗੇ, 26 ਅਤੇ 24। ਅਤੇ ਐਤਕੀ ਬਾਈ ਬਾਸਪਤ ਆਪਾਂ ਲਾਇਆ ਨਹੀਂ ਹੈਗਾ, ਪਿਛਲੇ ਸਾਲ ਬਾਸਪਤ ਨੇ ਥੋੜ੍ਹਾ ਨੁਕਸਾਨ ਕਰਤਾ ਤਾ, ਚਿੱਟੇ ਛਿੱਟੇ ਦੀ ਆਪਣੇ ਸ਼ਿਕਾਇਤ ਬਹੁਤ ਆ ਗਈ ਅਤੇ ਆਪਣੇ 2-3 ਕਿੱਲਿਆਂ ਦੇ ਵਿੱਚ ਬਾਸਪਤਾ ਹੁੰਦਾ ਤਾ, ਇਹ ਕਰਕੇ ਆਪਣੇ ਥੋੜ੍ਹੀ ਦਿੱਕਤ ਆਈ ਪਿਛਲੇ ਸਾਲ ਚਿੱਟੇ ਛਿੱਟੇ ਦੀ। ਇਸ ਕਰਕੇ ਬਾਈ ਐਤਕੀ ਆਪਾਂ ਲਾਉਣਾ ਹੀ ਬੰਦ ਕਰਤਾ। ਆਪਣੇ ਥੋੜ੍ਹੀ ਜਿਹੀ ਇੱਥੇ ਖੇਤ 'ਚ ਬਾਈ 31 'ਚ ਆਈ ਤੀ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਦਿੱਕਤ, ਜਾਣੀ ਕਿ ਲਾ ਲਓ ਤੁਸੀਂ ਕਿੱਲੇ ਦੇ ਵਿੱਚ 5-4 ਪੇਡੇ ਦੇ। ਫਿਰ ਬਾਈ ਅਸੀਂ ਨੇ ਕੀ ਕਰਿਆ, ਇਹਨੂੰ ਨਾ ਕੋਈ ਸਪਰੇਅ ਕਰੀ, ਅਸੀਂ ਨੇ ਕੁਛ ਨਹੀਂ ਕਰਿਆ, ਅਸੀਂ ਇਹਨੂੰ ਪਾਣੀ ਘਟਾਤਾ, ਅਸੀਂ ਨੇ ਇਹਨੂੰ ਪਾਣੀ ਓ ਨਹੀਂ ਲਾਇਆ ਬਾਈ 20 ਦਿਨ ਘੱਟੋ ਘੱਟ। ਆਪਣੇ ਆਪ ਜਿਹੜੇ ਮਾੜੇ ਮੋਟੇ ਪੇਡੇ ਹੈਗੇ ਤੇ ਬੌਨੇ ਆਪਣੇ ਆਪ ਚੱਲ ਚੁੱਲ ਪਏ, ਕੋਈ ਆਪਾਂ ਐਡੀ ਨਾ ਕੋਈ ਸਪਰੇਅ ਸਪਰੂ ਦੇ ਚੱਕਰਾਂ 'ਚ ਪਏ ਹਾਂ।
ਤਾਂ ਮੈਂ ਕਿਹਾ ਚਲੋ ਕੀ ਕਰਾਂਗੇ ਸਪਰੇਅ ਕਰਕੇ, ਜਦੋਂ ਠੀਕ ਤਾਂ ਹੈਗੀ ਆ, ਉਹੀ ਪੈਸੇ ਪੱਟਣ ਦਾ ਕੀ ਫਾਇਦਾ ਬਾਈ। ਬਾਕੀ ਬਾਈ ਲੋਕਾਂ ਨੇ ਕਰੀ ਆ ਸਪਰੇਅ ਹੈ ਨਾ, ਲੋਕਾਂ ਨੇ ਚਲੋ ਠੀਕ ਆ, ਐਡਾ ਨੁਕਸਾਨ ਵੀ ਨਹੀਂ ਹੈਗਾ ਸਪਰੇਅ ਦਾ, ਚਲੋ ਆਇਆ ਵੀ ਕੁਛ ਨਾ ਕੁਛ ਤਾਂ ਅਸਰ ਕਰਦੀ ਓ ਆ। ਇੱਧਰ ਆਹ ਕਿਸੇ ਬਾਈ ਦੀ ਹੋਰ ਦੀ ਜੀਰੀ ਆ, ਕੁਲਵਿੰਦਰ ਬਾਈ ਦੀ, ਇਹਦੇ ਆਏ ਵੇ ਨੇ ਬੌਨੇ ਪੈਡੀਆਂ ਦੀ, ਇਹਦੀ ਸ਼ਿਕਾਇਤ ਹੈਗੀ ਆ। ਅਤੇ ਬਾਕੀ ਜੀ ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੇ vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।